ਸਤਿੰਦਰਪਾਲ ਸਿੰਘ ਜੀ ਸਿੱਧਵਾਂ, ਇਸ ਨਗਰ ਦੇ ਸਰਪੰਚ ਸਰਦਾਰ ਕਰਮ ਸਿੰਘ ਤੇ ਇਲਾਕਾ ਨਿਵਾਸੀ ਨੌਜਵਾਨ ਵੀਰੋ, ਭੈਣੋ ਤੇ ਭਰਾਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦੀਦਾਰ ਸਿੰਘ ਸੰਧੂ ਦੀ ਯਾਦ ਦੇ ਵਿੱਚ ਜੋ ਆਏ ਸਾਲ ਇੱਕ ਬਹੁਤ ਹੀ ਭਾਰੀ ਮੇਲਾ ਇਸ ਨਗਰ ਦੇ ਵਿੱਚ ਲੱਗਦਾ, ਉਸ ਯਾਦ ਦੇ ਵਿੱਚ ਜੁੜੇ ਆ। ਦੀਦਾਰ ਸਿੰਘ ਸੰਧੂ ਨੂੰ ਇਕੱਲਾ ਇਸ ਇਲਾਕੇ ਦਾ ਨਹੀਂ ਬਲਕਿ ਪੰਜਾਬ ਦਾ ਔਰ ਹਿੰਦੁਸਤਾਨ ਦਾ ਕੋਨੇ-ਕੋਨੇ 'ਚ ਬੈਠਾ ਵੀਰ ਦੀਦਾਰ ਸਿੰਘ ਸੰਧੂ ਨੂੰ ਜਾਣਦਾ, ਕਿਉਂਕਿ ਉਹਨਾਂ ਦੀ ਕਲਾਕਾਰੀ ਜਿੰਨੀ ਉਹਨਾਂ ਨੇ ਵਧੀਆ ਢੰਗ ਨਾਲ ਗਾਇਆ ਔਰ ਕਿਸੇ ਨੂੰ ਵੀ ਵਿਰਸੇ 'ਚ ਮਿਲਦੀਆਂ ਦੋ ਗੱਲਾਂ, ਕੋਈ ਵਧੀਆ ਗਾ ਸਕਦਾ ਪਰ ਲਿਖ ਨਹੀਂ ਸਕਦਾ, ਕੋਈ ਵਧੀਆ ਲਿਖ ਸਕਦਾ ਪਰ ਗਾ ਨਹੀਂ ਸਕਦਾ। ਪਰ ਦੀਦਾਰ ਸੰਧੂ ਦੇ ਨੂੰ ਵਿਰਸੇ 'ਚੋਂ ਦੋਨੇ ਗੱਲਾਂ ਮਿਲੀਆਂ ਔਰ ਜਿੱਥੇ ਇੱਕ ਵਧੀਆ ਲਿਖਦਾ ਸੀਗਾ, ਉੱਥੇ ਬਹੁਤ ਹੀ ਵਧੀਆ ਗਾ ਕੇ ਉਹਨਾਂ ਗੀਤਾਂ ਨੂੰ ਲੋਕਾਂ ਦੇ ਰੂਬਰੂ ਕਰਦਾ ਸੀ। ਔਰ ਮੈਂ ਸਮਝਦਾ ਕਿ ਦੀਦਾਰ ਸਿੰਘ ਸੰਧੂ ਨੇ ਇਸ ਆਪਣੀ ਮਿੱਟੀ ਨੂੰ ਪਿਆਰ ਕੀਤਾ। ਇੱਥੇ ਅੱਜ ਦੇਖਿਆ ਕਿ ਛੋਟੇ ਛੋਟੇ ਕਲਾਕਾਰ ਹੁੰਦੇ ਨੇ, ਅਜੇ ਗਾਉਣਾ ਸ਼ੁਰੂ ਕਰਦੇ ਨੇ, ਪਹਿਲਾਂ ਲੁਧਿਆਣੇ ਸ਼ਹਿਰ 'ਚ ਪਲਾਟ ਲੈ ਕੇ ਕੋਠੀ ਬਣਾਉਂਦੇ ਨੇ, ਪਰ ਦੀਦਾਰ ਸੰਧੂ ਨੇ ਆਪਣੀ ਮਿੱਟੀ ਨੂੰ ਪਿਆਰ ਕੀਤਾ, ਇਸ ਧਰਤੀ ਨੂੰ ਪਿਆਰ ਕੀਤਾ। ਮੈਨੂੰ ਪਤਾ ਉਹ ਸਮਾਂ ਜਦੋਂ ਅਸੀਂ ਪੜ੍ਹਨ ਜਾਂਦੇ ਹੁੰਦੇ ਸੀ ਡਾਕੇ ਕਾਲਜ ਦੇ ਵਿੱਚ, ਤਾਂ ਉਹ ਕਿਸੇ ਥਾਂ ਤੋਂ ਵੀ ਪ੍ਰੋਗਰਾਮ ਕਰਕੇ ਆਉਣਾ, ਉਹਨੇ ਮੁੱਲਾਂਪੁਰ 'ਚ ਪਹਿਲਾਂ ਖੜਨਾ, ਫਿਰ ਆ ਕੇ ਮੁੱਲਾਂਪੁਰ ਵਾਲੇ ਸੂਏ ਤੇ ਖੜਨਾ, ਫਿਰ ਖੰਜਰਾਂ ਦੇ ਕੋਲੇ ਆ ਕੇ ਖੜਨਾ, ਫਿਰ ਆ ਕੇ ਪੜੈਣ ਵਾਲੇ ਬੱਸ ਸਟੈਂਡ ਤੇ ਖੜਨਾ, ਤੇ ਫਿਰ ਆ ਕੇ ਉੱਥੇ ਮੈਂ ਸਮਝਦਾ ਕਿ ਆਪਣੇ ਨਗਰ ਦਾ ਸਰਪੰਚ ਬਣੇ ਤੇ ਮੇਰੇ ਨਾਲ, ਕਿਉਂਕਿ ਮੈਂ ਵੀ ਆਪ ਵੀ ਸਰਪੰਚ ਸੀ ਪਿੰਡ ਦਾ, ਅਸੀਂ ਇਕੱਠੇ ਇੱਕ ਬਲਾਕ 'ਚ ਪਿੰਡ ਸੀਗਾ ਤੇ ਆਪਣੇ ਜਿੱਥੇ ਉਹਨਾਂ ਨੇ ਪਿੰਡ ਦੀ ਇਲਾਕੇ ਦੀ ਤਰੱਕੀ 'ਚ ਹਿੱਸਾ ਪਾਇਆ ਔਰ ਉਹਨਾਂ ਦਾ ਤਾਂ ਉਹ ਸਮਾਂ ਭੁੱਲ ਨਹੀਂ ਸਕਦਾ। ਉਹਨਾਂ ਦਾ ਵੱਡਾ ਵੀਰ ਦਰਸ਼ਨ ਸਿੰਘ, ਜਿਨ੍ਹਾਂ ਦੀ ਬੜੀ ਪ੍ਰੇਰਨਾ ਸੀਗੀ ਇਸ ਇਲਾਕੇ ਨੂੰ, ਸਾਨੂੰ ਮਾਣ ਸੀ ਕਿ ਕੋਈ ਵੀ ਮੁਸ਼ਕਲ ਹੋਵੇ, ਬੜੀਆਂ ਲੜਾਈਆਂ ਹੁੰਦੀਆਂ ਸੀ ਜੇ ਉਸ ਸਮੇਂ
ਲੋਈ ਭੇਟ ਕੀਤੀ ਜਾਂਦੀ ਹੈ। ਸਾਡੇ ਪਰਮ ਸਤਿਕਾਰਯੋਗ ਭਰਪੂਰ ਸਿੰਘ ਜੀ ਇਸ ਮੰਚ ਦੇ ਚੇਅਰਮੈਨ, ਨਾਲ ਸਰਪ੍ਰਸਤ ਜਸਵਾਲ ਸਾਹਿਬ ਖੜੇ ਨੇ, ਸਤਿੰਦਰਪਾਲ ਜੀ, ਮਾਸਟਰ ਜੋਗਾ ਸਿੰਘ ਜੀ, ਕੁਲਵੰਤ ਲਹਿਰੀ ਜੀ, ਹੋਰ ਵੀ ਮੰਚ ਦੇ ਸੰਚਾਲਕ ਸਰਦਾਰ ਸਾਧੂ ਸਿੰਘ ਜੀ ਇਹਨਾਂ ਦੇ ਨਾਲ ਨੇ। ਜਿੰਨੇ ਪਿਆਰ
ਸੰਧੂ ਦੀ ਯਾਦ।
ਸਤਿੰਦਰਪਾਲ ਸਿੰਘ ਜੀ ਸਿੱਧਵਾਂ, ਇਸ ਨਗਰ ਦੇ ਸਰਪੰਚ ਸਰਦਾਰ ਕਰਮ ਸਿੰਘ ਤੇ ਇਲਾਕਾ ਨਿਵਾਸੀ ਨੌਜਵਾਨ ਵੀਰੋ, ਭੈਣੋ ਤੇ ਭਰਾਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦੀਦਾਰ ਸਿੰਘ ਸੰਧੂ ਦੀ ਯਾਦ ਦੇ ਵਿੱਚ ਜੋ ਆਏ ਸਾਲ ਇੱਕ ਬਹੁਤ ਹੀ ਭਾਰੀ ਮੇਲਾ ਇਸ ਨਗਰ ਦੇ ਵਿੱਚ ਲੱਗਦਾ, ਉਸ ਯਾਦ ਦੇ ਵਿੱਚ ਜੁੜੇ ਆ। ਦੀਦਾਰ ਸਿੰਘ ਸੰਧੂ ਨੂੰ ਇਕੱਲਾ ਇਸ ਇਲਾਕੇ ਦਾ ਨਹੀਂ ਬਲਕਿ ਪੰਜਾਬ ਦਾ ਔਰ ਹਿੰਦੁਸਤਾਨ ਦਾ ਕੋਨੇ-ਕੋਨੇ 'ਚ ਬੈਠਾ ਵੀਰ ਦੀਦਾਰ ਸਿੰਘ ਸੰਧੂ ਨੂੰ ਜਾਣਦਾ, ਕਿਉਂਕਿ ਉਹਨਾਂ ਦੀ ਕਲਾਕਾਰੀ ਜਿੰਨੀ ਉਹਨਾਂ ਨੇ ਵਧੀਆ ਢੰਗ ਨਾਲ ਗਾਇਆ ਔਰ ਕਿਸੇ ਨੂੰ ਵੀ ਵਿਰਸੇ 'ਚ ਮਿਲਦੀਆਂ ਦੋ ਗੱਲਾਂ, ਕੋਈ ਵਧੀਆ ਗਾ ਸਕਦਾ ਪਰ ਲਿਖ ਨਹੀਂ ਸਕਦਾ, ਕੋਈ ਵਧੀਆ ਲਿਖ ਸਕਦਾ ਪਰ ਗਾ ਨਹੀਂ ਸਕਦਾ। ਪਰ ਦੀਦਾਰ ਸੰਧੂ ਦੇ ਨੂੰ ਵਿਰਸੇ 'ਚੋਂ ਦੋਨੇ ਗੱਲਾਂ ਮਿਲੀਆਂ ਔਰ ਜਿੱਥੇ ਇੱਕ ਵਧੀਆ ਲਿਖਦਾ ਸੀਗਾ ਉੱਥੇ ਬਹੁਤ ਹੀ ਵਧੀਆ ਗਾ ਕੇ ਉਹਨਾਂ ਗੀਤਾਂ ਨੂੰ ਲੋਕਾਂ ਦੇ ਰੂਬਰੂ ਕਰਦਾ ਸੀ। ਔਰ ਮੈਂ ਸਮਝਦਾ ਕਿ ਦੀਦਾਰ ਸਿੰਘ ਸੰਧੂ ਨੇ ਇਸ ਆਪਣੀ ਮਿੱਟੀ ਨੂੰ ਪਿਆਰ ਕੀਤਾ। ਇੱਥੇ ਅੱਜ ਦੇਖਿਆ ਕਿ ਛੋਟੇ ਛੋਟੇ ਕਲਾਕਾਰ ਹੁੰਦੇ ਨੇ, ਅਜੇ ਗਾਉਣਾ ਸ਼ੁਰੂ ਕਰਦੇ ਨੇ, ਪਹਿਲਾਂ ਲੁਧਿਆਣੇ ਸ਼ਹਿਰ 'ਚ ਪਲਾਟ ਲੈ ਕੇ ਕੋਠੀ ਬਣਾਉਂਦੇ ਨੇ, ਪਰ ਦੀਦਾਰ ਸੰਧੂ ਨੇ ਆਪਣੀ ਮਿੱਟੀ ਨੂੰ ਪਿਆਰ ਕੀਤਾ, ਇਸ ਧਰਤੀ ਨੂੰ ਪਿਆਰ ਕੀਤਾ। ਮੈਨੂੰ ਪਤਾ ਉਹ ਸਮਾਂ ਜਦੋਂ ਅਸੀਂ ਪੜ੍ਹਨ ਜਾਂਦੇ ਹੁੰਦੇ ਸੀ ਡਾਕੇ ਕਾਲਜ ਦੇ ਵਿੱਚ, ਤਾਂ ਉਹ ਕਿਸੇ ਰਾਹ ਤੋਂ ਵੀ ਪ੍ਰੋਗਰਾਮ ਕਰਕੇ ਆਉਣਾ, ਉਹਨੇ ਮੁੱਲਾਂਪੁਰ 'ਚ ਪਹਿਲਾਂ ਖੜਨਾ, ਫਿਰ ਆ ਕੇ ਮੁੱਲਾਂਪੁਰ ਵਾਲੇ ਸੂਏ ਤੇ ਖੜਨਾ, ਫਿਰ ਖੰਜਰਾਬ ਦੇ ਕੋਲੇ ਆ ਕੇ ਖੜਨਾ, ਫਿਰ ਆ ਕੇ ਪੜੈਣ ਵਾਲੇ ਬੱਸ ਸਟੈਂਡ ਤੇ ਖੜਨਾ, ਤੇ ਫਿਰ ਆ ਕੇ ਉੱਥੇ ਮੈਂ ਸਮਝਦਾ ਕਿ ਆਪਣੇ ਨਗਰ ਦਾ ਸਰਪੰਚ ਬਣੇ ਤੇ ਮੇਰੇ ਨਾਲ, ਕਿਉਂਕਿ ਮੈਂ ਵੀ ਆਪ ਵੀ ਸਰਪੰਚ ਸੀ ਪਿੰਡ ਦਾ, ਅਸੀਂ ਇਕੱਠੇ ਇੱਕ ਬਲਾਕ 'ਚ ਪਿੰਡ ਸੀਗਾ ਤੇ ਆਪਣੇ ਜਿੱਥੇ ਉਹਨਾਂ ਨੇ ਪਿੰਡ ਦੀ ਇਲਾਕੇ ਦੀ ਤਰੱਕੀ 'ਚ ਹਿੱਸਾ ਪਾਇਆ ਔਰ ਉਹਨਾਂ ਦਾ ਤਾਂ ਉਹ ਸਮਾਂ ਭੁੱਲ ਨਹੀਂ ਸਕਦਾ। ਉਹਨਾਂ ਦਾ ਵੱਡਾ ਵੀਰ ਦਰਸ਼ਨ ਸਿੰਘ, ਜਿਨ੍ਹਾਂ ਦੀ ਬੜੀ ਪ੍ਰੇਰਨਾ ਸੀਗੀ ਇਸ ਇਲਾਕੇ ਨੂੰ, ਸਾਨੂੰ ਮਾਣ ਸੀ ਕਿ ਕੋਈ ਵੀ ਮੁਸ਼ਕਲ ਹੋਵੇ, ਬੜੀਆਂ ਲੜਾਈਆਂ ਹੁੰਦੀਆਂ ਸੀ ਜੇ ਉਸ ਸਮੇਂ।
ਲੋਈ ਭੇਟ ਕੀਤੀ ਜਾਂਦੀ ਹੈ ਸਾਡੇ ਪਰਮ ਸਤਿਕਾਰਯੋਗ ਭਰਪੂਰ ਸਿੰਘ ਜੀ, ਇਸ ਮੰਚ ਦੇ ਚੇਅਰਮੈਨ, ਨਾਲ ਸਰਪ੍ਰਸਤ ਜਸਵਾਲ ਸਾਹਿਬ ਖੜੇ ਨੇ, ਸਤਿੰਦਰਪਾਲ ਜੀ, ਮਾਸਟਰ ਜੋਗਾ ਸਿੰਘ ਜੀ, ਕੁਲਵੰਤ ਲਹਿਰੀ ਜੀ, ਹੋਰ ਵੀ ਮੰਚ ਦੇ ਸੰਚਾਲਕ ਸਰਦਾਰ ਸਾਧੂ ਸਿੰਘ ਜੀ ਇਹਨਾਂ ਦੇ ਨਾਲ ਨੇ। ਜਿੰਨੇ ਪਿਆਰ
ਸੰਧੂ ਦੀ ਯਾਦ।